ਅਸ਼ਟਪਦੀਆ ਘਰ ਪਹਿਲਾ ਦੋ ਤੁਕੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਾਵਨ ਸ਼ਬਦ ਜਿਸ ਦੀਆਂ ਅੱਜ ਆਪਾਂ ਵਿਚਾਰਾਂ ਪ੍ਰਾਰੰਭ ਕਰਨ ਲੱਗੇ ਹਾਂ, ਧੰਨ ਗੁਰੂ ਨਾਨਕ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਇਹ ਪਾਵਨ ਸ਼ਬਦ ਅੱਠ ਪੌੜੀਆਂ ਦਾ। ਸੁਰ ਤਾਲ ਦੇ ਪਹਿਲੇ ਘਰ ਦੇ ਅੰਦਰ ਇਹ ਸ਼ਬਦ ਦਾ ਗਾਇਨ ਕੀਤਾ ਗਿਆ ਹੈ। ਇੱਕ ਤਾਲਾ ਸ਼ਬਦ ਹੈ, ਦੋ ਤੁਕੀਆਂ। ਹਰ ਪੌੜੀ ਦੀਆਂ ਦੋ ਦੋ ਤੁਕਾਂ ਹੋਣਗੀਆਂ, ਦੋ ਦੋ ਤੁਕਾਂ ਦੀਆਂ ਇਹ ਪੌੜੀਆਂ ਨੇ। ਇਸ ਪਾਵਨ ਸ਼ਬਦ ਦਾ ਇੱਕ ਇਤਿਹਾਸਿਕ ਪੱਖ ਵੀ ਹੈ। ਧੰਨ ਗੁਰੂ ਨਾਨਕ ਦੇਵ ਜੀ ਦਾ ਇੱਕ ਗੁਰਸਿੱਖ ਹੋਇਆ ਜਿਸ ਦਾ ਨਾਂ ਸੀ ਮਨਸੁਖ। ਇਹ ਮਨਸੁਖ ਲਾਹੌਰ ਦੇ ਰਹਿਣ ਵਾਲਾ ਸੀ ਤੇ ਇੱਕ ਬਹੁਤ ਹੀ ਵੱਡਾ ਵਪਾਰੀ ਸੀ। ਇਹ ਵਪਾਰ ਕਰਨ ਵਾਸਤੇ ਸੰਗਲਾਦੀਪ ਦਾ ਰਾਜਾ ਸੀ ਨਾਭ ਤੇ ਸਿਵਨਾਭ, ਸੰਗਲਾਦੀਪ ਦਾ ਰਾਜਾ ਸੀ ਸਿਵਨਾਭ, ਉਸ ਦੇ ਰਾਜ ਦੇ ਵਿੱਚ ਵਪਾਰ ਕਰਨ ਵਾਸਤੇ ਗਿਆ। ਜਦੋਂ ਵਪਾਰ ਕਰਨ ਵਾਸਤੇ ਉੱਥੇ ਪਹੁੰਚਿਆ, ਉੱਥੋਂ ਦੇ ਲੋਕਾਂ ਦੀ ਜਿਹੜੀ ਮਰਿਆਦਾ ਸੀ ਉਹ ਕੁਝ ਹੋਰ ਸੀ। ਮਨਸੁਖ ਸੀ ਜਿਹੜੀ, ਇਸ ਨੇ ਗੁਰ ਮਰਿਆਦਾ ਦੇ ਅਨੁਸਾਰ ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਬਾਣੀ ਦੇ ਨਾਲ ਜੁੜਨਾ ਤੇ ਰਾਤਰੀ ਦੇ ਸਮੇਂ ਧੰਨ ਗੁਰੂ ਮਹਾਰਾਜ ਜੀ ਦੇ ਨਾਮ ਦੇ ਨਾਲ ਸਿਮਰਨ ਦੇ ਨਾਲ ਜੁੜ ਕਰਕੇ ਰਾਤਰੀ ਗੁਜ਼ਾਰ ਲੈਣੀ। ਮਨਸੁਖ ਦੀ ਇਸ ਮਰਿਆਦਾ ਤੋਂ ਰਾਜਾ ਸਿਵਨਾਭ ਬੜਾ ਪ੍ਰਭਾਵਿਤ ਹੋਇਆ। ਸਿਵਨਾਭ ਪ੍ਰਭਾਵਿਤ ਹੋ ਕੇ ਉਸਨੇ ਪੁੱਛਿਆ ਕਿ ਤੁਸੀਂ ਇਹ ਕਿਸ ਦੁਆਰਾ ਬਣਾਈ ਗਈ ਮਰਿਆਦਾ, ਕਿਸ ਦੀ ਬਾਣੀ ਹੈ ਜਿਸ ਦਾ ਰਟਨ ਕਰਦੇ ਹੋ, ਤੁਹਾਡਾ ਗੁਰੂ ਕੌਣ ਹੈ? ਮਨਸੁਖ ਨੇ ਆਖਿਆ, ਮੇਰਾ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਹੈ ਤੇ ਉਹਨਾਂ ਦੀ ਇਹ ਬਾਣੀ ਹੈ ਜੋ ਮੈਂ ਸ਼ਬਦ ਪੜ੍ਹਦਾ। ਉਹਨਾਂ ਨੇ ਇਹ ਮਰਿਆਦਾ ਕਾਇਮ ਕੀਤੀ ਹੈ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਬਾਣੀ ਸਿਮਰਨ ਦੇ ਨਾਲ ਜੁੜਨਾ, ਸੱਤ ਦੀ ਧਰਮ ਦੀ ਕਮਾਈ ਕਰਨੀ, ਇਹ ਸਾਰਾ ਉਪਦੇਸ਼ ਮੇਰੇ ਗੁਰੂ ਦੁਆਰਾ ਦਿੱਤਾ ਗਿਆ ਹੈ। ਰਾਜਾ ਸਿਵਨਾਭ ਮਨਸੁਖ ਨੂੰ ਆਖਦਾ ਵੀ ਹੁਣ ਤੂੰ ਮੇਰੇ ਤੇ ਵੀ ਕਿਰਪਾ ਕਰ, ਮੇਰਾ ਵੀ ਮਨ ਪਿਘਲ ਗਿਆ, ਮੈਂ ਵੀ ਗੁਰੂ ਵੱਲ ਆਉਣਾ ਹੈ ਤੇ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਧਾਰਨ ਕਰਨਾ, ਤੂੰ ਮੈਨੂੰ ਨਾਲ ਲੈ ਕੇ ਚੱਲ।
ਮਨਸੁਖ ਨੇ ਆਖਿਆ, ਗੁਰੂ ਨਾਨਕ ਦੇਵ ਜੀ ਜਗਤ ਫੇਰੀ ਤੇ ਨੇ, ਭਾਵ ਜਗਤ ਦਾ ਭਲਾ ਕਰ ਰਹੇ ਨੇ, ਜੀਵਾਂ ਦਾ ਉਧਾਰ ਕਰ ਰਹੇ ਨੇ, ਤੂੰ ਉਹਨਾਂ ਨੂੰ ਯਾਦ ਕਰ, ਉਹ ਤੈਨੂੰ ਦਰਸ਼ਨ ਦੇਣ ਵਾਸਤੇ ਇੱਥੇ ਹੀ ਪਹੁੰਚ ਜਾਣਗੇ। ਹੁਣ ਜਦੋਂ ਇੱਕ ਰਾਜੇ ਨੇ ਗੁਰੂ ਧਾਰਨ ਕਰਨਾ ਹੋਵੇ ਤੇ ਕਿੰਦਾ ਜੀ ਏ ਜਿਹੜਾ ਨਹੀਂ ਕਰਦਾ ਵੀ ਮੈਂ ਇਸ ਰਾਜੇ ਦਾ ਗੁਰੂ ਬਣ ਜਾਂ। ਜਦੋਂ ਰਾਜੇ ਦਾ ਗੁਰੂ ਬਣ ਗਿਆ ਤੇ ਉਹ ਸਾਰਾ ਰਾਜ ਭਾਗ ਜਿਹੜਾ ਹੈ ਉਸ ਦਾ ਹੋ ਗਿਆ, ਫਿਰ ਸਾਰੀਆਂ ਥਾਵਾਂ ਤੇ ਉਹਨੂੰ ਸਤਿਕਾਰ ਮਿਲੇਗਾ, ਉਹਦਾ ਬੜਾ ਆਦਰ ਹੋਏਗਾ। ਜਦੋਂ ਪਖੰਡੀਆਂ ਨੂੰ ਜਾਂ ਕੱਚਿਆਂ ਨੂੰ ਪਤਾ ਲੱਗਾ ਤੇ ਸਾਰਿਆਂ ਨੇ ਫਿਰ ਜੱਦੋ ਜਹਿਦ ਸੀ ਜਿਹੜੀ ਇਹ ਸ਼ੁਰੂ ਕਰ ਦਿੱਤੀ। ਰਾਜੇ ਸਿਵਨਾਭ ਨੇ ਗੁਰੂ ਨਾਨਕ ਦੇਵ ਜੀ ਦੀ ਪਰਖ ਕਰਨ ਵਾਸਤੇ ਇੱਕ ਬੜੀ ਸੋਹਣੀ ਵਿਉਂਤਬੰਦੀ ਕੀਤੀ ਸੀ। ਇੱਕ ਬਾਗ ਦੇ ਵਿੱਚ ਵਿਸ਼ਰਾਮ ਸੀ ਵੀ ਜਿਹੜਾ ਵੀ ਗੁਰੂ ਉਤਾਰਾ ਕਰੇ ਉਹਨੂੰ ਇੱਥੇ ਵਿਸ਼ਰਾਮ ਕਰਵਾਓ, ਤੇ ਇਸ ਦੇ ਪਾਸ ਲੜਕੀਆਂ ਸਨ ਨੌਜਵਾਨ, ਫਿਰ ਉਹਨਾਂ ਨੂੰ ਭੇਜ ਦੇਣਾ ਵੀ ਨਿਰਤਕਾਰੀ ਕਰਕੇ ਉਸ ਦਾ ਮਨ ਪਰਚਾਉਣਾ ਕਰੋ। ਸੋ ਇਸ ਤਰ੍ਹਾਂ ਜੋਗੀਆਂ ਨੇ ਵੀ ਯਤਨ ਕੀਤਾ, ਹੋਰ ਨੇ ਵੀ ਯਤਨ ਕੀਤਾ, ਜਿਨ੍ਹਾਂ ਦੇ ਰਾਜੇ ਸਿਵਨਾਭ ਦੀ ਤਸੱਲੀ ਹੈ ਜਿਹੜੀ ਉਹ ਨਾ ਕਰਵਾਈ ਗਈ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਨੂੰ ਯਾਦ ਕਰਦਾ ਹੁੰਦਾ ਸੀ। ਗੁਰੂ ਮਹਾਰਾਜ ਜੀ ਆ ਗਏ ਨੇ, ਉਸ ਬਾਗ ਦੇ ਵਿੱਚ ਆਏ ਨੇ। ਜਦੋਂ ਬਾਗ ਦੇ ਵਿੱਚ ਆਏ ਨੇ ਤੇ ਬਾਗ ਨੂੰ ਭਾਗ ਲੱਗ ਗਏ ਨੇ। ਫਿਰ ਕਿਸੇ ਨੇ ਆਣ ਕੇ ਦੱਸਿਆ ਏ, ਰਾਜਾ ਸਿਵਨਾਭ, ਜਿਹੜੇ ਗੁਰੂ ਦੀ ਤੂੰ ਉਡੀਕ ਕਰਦਾ ਨਾ, ਮੈਂ ਯਕੀਨਨ ਕਹਿ ਸਕਦਾ ਕਿ ਉਹ ਗੁਰੂ ਜਿਹੜੇ ਨੇ ਤੇਰੇ ਬਾਗ ਦੇ ਵਿੱਚ ਆਣ ਕੇ ਉਹਨਾਂ ਨੇ ਉਤਾਰਾ ਕਰ ਲਿਆ, ਕਿਉਂਕਿ ਤੇਰੇ ਬਾਗ ਦੀ ਰੂਪ ਰੇਖਾ ਜਿਹੜੀ ਇਹ ਤਬਦੀਲ ਹੋ ਗਈ ਹੈ, ਪਰਿਵਰਤਨ ਹੋ ਗਿਆ, ਬੜਾ ਹਰਾ ਭਰਾ ਹੋ ਗਿਆ ਹੈ, ਸੁਗੰਧੀ ਆਉਂਦੀ ਹੈ ਹੁਣ ਉਹਦੇ ਬਾਗ ਦੇ ਵਿੱਚੋਂ। ਰਾਜੇ ਸਿਵਨਾਭ ਨੇ ਫਿਰ ਵੀ ਉਹ ਬੱਚੀਆਂ ਸਨ ਜਿਹੜੀਆਂ ਉਹ ਭੇਜ ਦਿੱਤੀਆਂ। ਜਦੋਂ ਬੱਚੀਆਂ ਭੇਜੀਆਂ ਗਈਆਂ ਤੇ ਉਹਨਾਂ ਨੇ ਉੱਥੇ ਨਿਰਤਕਾਰੀ ਕੀਤੀ, ਧੰਨ ਗੁਰੂ ਮਹਾਰਾਜ ਜੀ ਨੂੰ ਇਹ ਡਲਾ ਨਹੀਂ ਸਕੀਆਂ। ਉਦੋਂ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਸਾਰੀਆਂ ਨੂੰ ਸਾਂਝੇ ਤੌਰ ਤੇ ਉਪਦੇਸ਼ ਦੇ ਕੇ ਇਹ ਪਾਵਨ ਸ਼ਬਦ ਦੀ ਰਚਨਾ ਕੀਤੀ, ਜਾਂ ਇਸ ਪਾਵਨ ਸ਼ਬਦ ਦੇ ਨਾਲ ਧੰਨ ਗੁਰੂ ਨਾਨਕ ਦੇਵ ਜੀ ਨੇ ਸਾਰੀਆਂ ਬੱਚੀਆਂ ਜਦੋਂ ਆਪਣਾ ਯਤਨ ਕਰਕੇ ਹਟ ਗਈਆਂ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਗਈਆਂ। ਗੁਰੂ ਨਾਨਕ ਦੇਵ ਜੀ ਨੇ ਫਿਰ ਸਾਰਿਆਂ ਨੂੰ ਉਪਦੇਸ਼ ਦਿੱਤਾ। ਇਹ ਪਾਵਨ ਸ਼ਬਦ ਦਾ ਇਹ ਇਤਿਹਾਸਿਕ ਪੱਖ ਹੈ। ਸ਼ਬਦ ਦੀ ਪ੍ਰਾਰੰਭਤਾ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਨੇ ਵਸਤੂ ਨਿਰਦੇਸ਼ਕ ਮੰਗਲਾਚਰਨ ਉਚਾਰਨ ਕੀਤਾ ਹੈ।
ਇੱਕ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਕਾ ਪ੍ਰਕਾਸ਼ਕ ਸਤ ਚਿਤ ਆਨੰਦ ਸੱਚੇ ਸਤਿਗੁਰ ਦੀ ਕਿਰਪਾ ਰਹਿਮਤ ਦੇ ਨਾਲ ਪ੍ਰਾਪਤ ਹੁੰਦਾ ਹੈ ਜੀ।
ਜਗ ਕਉਆ ਨਾਮ ਨਹੀਂ ਚੀਤ।
ਧੰਨ ਗੁਰਬਾਣੀ ਦੇ ਅੰਦਰ ਦੋ ਪੰਛੀਆਂ ਦੇ ਨਾਮ ਆਉਂਦੇ ਨੇ, ਵੈਸੇ ਤਾਂ ਤਿੰਨ ਦੇ ਆਉਂਦੇ ਨੇ, ਚਾਰ ਦੇ ਆਉਂਦੇ ਨੇ, ਪਪੀਏ ਦਾ ਵੀ ਆਉਂਦਾ ਹੈ, ਹੰਸ ਦਾ ਵੀ ਆਉਂਦਾ ਹੈ, ਬਗਲੇ ਦਾ ਵੀ ਆਉਂਦਾ ਹੈ। ਪਰ ਇਹ ਦੋ ਨਾਮ ਨੇ ਜਿਹੜੇ ਕਾਂ ਦਾ ਤੇ ਬਗਲੇ ਦਾ। ਕਾਂ ਦਾ ਜ਼ਿਕਰ ਉੱਥੇ ਆਉਂਦਾ ਹੈ, ਕੌਆ ਦਾ ਅਰਥ ਹੁੰਦਾ ਕਾਂ, ਕਾਂ ਦਾ ਜ਼ਿਕਰ ਉੱਥੇ ਆਉਂਦਾ ਹੈ ਜਿੱਥੇ ਕਾਲੇ ਮਨ ਵਾਲਿਆਂ ਦੀ ਗੱਲ ਹੋਵੇ, ਜਿਨ੍ਹਾਂ ਦੇ ਮਨ ਕਾਲੇ ਹੋਣ। ਤੇ ਬਗਲੇ ਦਾ ਨਾਂ ਉੱਥੇ ਆਉਂਦਾ ਹੈ ਜਿੱਥੇ ਪਖੰਡੀਆਂ ਦੀ ਗੱਲ ਹੋਵੇ। ਜਿਵੇਂ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਦੇ ਫਰਮਾਨ ਨੇ, ਹੰਸਾਂ ਦੇਖ ਤਰੰਦਿਆਂ ਬੱਗਾ ਪਿਆਇਆ ਜਾਓ। ਇੱਥੇ ਹੁਣ ਗੁਰੂ ਮਹਾਰਾਜ ਜੀ ਦੱਸਦੇ ਨੇ ਕਿ ਜਿਹੜੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਨੇ ਨਾ, ਉਹਨਾਂ ਨੂੰ ਇਸ ਸੰਸਾਰ ਦੇ ਵਿੱਚੋਂ ਪਾਰ ਉਤਾਰਾ ਕਰਦਿਆਂ ਵੇਖ ਕੇ ਜਿਹੜੇ ਬਗਲੇ ਨੇ, ਡੱਡੀਆਂ ਤੇ ਮੱਛੀਆਂ, ਭਾਵ ਪਖੰਡੀ ਨੇ ਜਿਹੜੇ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਚਾਅ ਆ ਗਿਆ ਵੀ ਅਸੀਂ ਵੀ ਇਸ ਸੰਸਾਰ ਤੋਂ ਪਾਰ ਹੋ ਜਾਈਏ, ਹੁਣ ਇਹ ਕਿਵੇਂ ਹੋਇਆ ਜਾਵੇ। ਇਸੇ ਤਰ੍ਹਾਂ ਜਗ ਕੌਆ ਮੁਖ ਚੁੰਚ ਗਿਆਨ, ਇਹ ਵੀ ਤੁਕ ਆਉਂਦੀ ਹੈ ਗੁਰਬਾਣੀ ਦੇ ਅੰਦਰ, ਜਗ ਕੌਆ ਮੁਖ ਚੁੰਚ ਗਿਆਨ, ਕਿ ਸੰਸਾਰ ਜਿਹੜਾ ਹੈ ਤੇ ਕਾਲੇ ਮਨ ਵਾਲਾ, ਤੇ ਮੂੰਹ ਦੇ ਵਿੱਚ ਭਾਵ ਚੁੰਝ ਦੇ ਵਿੱਚ ਗਿਆਨ ਹੈ, ਕੱਲਾ ਗਿਆਨ ਹੈ ਜਿਹੜਾ ਉਹ ਮੂੰਹ ਦੇ ਵਿੱਚ ਅੱਖਰੀ ਗਿਆਨ ਹੈ, ਮੂੰਹ ਦੇ ਵਿੱਚ ਗਿਆਨ ਹੈ, ਅੰਦਰ ਗਿਆਨ ਨਹੀਂ, ਅੰਦਰੋਂ ਕਾਲਾ ਹੈ। ਉਸੇ ਤਰ੍ਹਾਂ ਇੱਥੇ ਵੀ ਕੌਆ ਸ਼ਬਦ ਹੈ ਜਿਹੜਾ ਉਹ ਵਰਤਿਆ ਗਿਆ ਹੈ। ਜਗ ਕੌਆ ਨਾਮ ਨਹੀਂ ਚੀਤ, ਸਾਰਾ ਸੰਸਾਰ ਹੈ ਜਿਹੜਾ ਉਹ ਕਾਲੇ ਮਨ ਵਾਲਾ ਹੈ, ਪਰ ਜਿਨ੍ਹਾਂ ਦੇ ਮਨ ਦੇ ਵਿੱਚ, ਜਿਨ੍ਹਾਂ ਦੇ ਚਿੱਤ ਦੇ ਵਿੱਚ ਨਾਮ ਨਹੀਂ, ਇਹ ਸ਼ਬਦ ਉਹਨਾਂ ਵਾਸਤੇ ਵਰਤਿਆ ਗਿਆ ਹੈ। ਜਗ ਕੌਆ ਨਾਮ ਨਹੀਂ ਚੀਤ, ਜਗਤ ਤੇ ਜਿਹੜਾ ਨਾਮ ਨੂੰ ਚੇਤੇ ਨਹੀਂ ਕਰਦਾ, ਜਿਹੜਾ ਨਾਮ ਨੂੰ ਚੇਤੇ ਨਹੀਂ ਕਰਦਾ, ਉਹਨੂੰ ਗੁਰਬਾਣੀ ਦੇ ਅੰਦਰ ਕਾਲੇ ਮਨ ਵਾਲਾ ਆਖਿਆ ਹੈ ਜੀ।
ਨਾਮ ਵਿਸਾਰ ਗਿਰੈ ਦੇਖ ਭੀਤ।
ਭੀਤ ਜੇ ਤੇ ਹਿੰਦੀ ਦੇ ਵਿੱਚ ਹੋਵੇ ਤੇ ਫਿਰ ਤਾਂ ਇਸ ਦਾ ਅਰਥ ਬਣਦਾ ਕੰਧ। ਇਹ ਹੁਣ ਸਿੰਧੀ ਭਾਸ਼ਾ ਦਾ ਸ਼ਬਦ ਹੈ ਇੱਥੇ ਭੀਤ, ਇਹਦਾ ਅਰਥ ਬਣ ਗਿਆ ਚੋਗ। ਨਾਮ ਵਿਸਾਰ ਗਿਰੇ ਦੇਖ ਚੋ ਚੀ ਭੀਤ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਹੜਾ ਜਗਤ ਤੇ ਨਾਮ ਨੂੰ ਚੇਤੇ ਨਹੀਂ ਕਰਦਾ, ਨਾਮ ਨੂੰ ਵਿਸਾਰਿਆ ਹੋਇਆ ਤੇ ਅੰਦਰੋਂ ਮਨ ਨੇ ਜਿਹੜੇ ਉਹ ਕਾਲੇ ਨੇ, ਨਾਮ ਵਿਸਾਰ, ਨਾਮ ਨੂੰ ਵਿਸਾਰ ਕੇ ਗਿਰੇ ਦੇਖ ਭੀਤ, ਜਿੱਥੇ ਵੀ ਚੋਗ ਵੇਖਦੇ ਨੇ ਨਾ ਉੱਥੇ ਡਿੱਗ ਪੈਂਦੇ ਨੇ। ਜਿੱਥੇ ਵੀ ਚੋਗ ਵੇਖੀ ਉੱਥੇ ਹੀ ਡਿੱਗ ਪਏ। ਭਾਵ ਧੰਨ ਗੁਰੂ ਨਾਨਕ ਦੇਵ ਜੀ ਦੇ ਸਿਵਨਾਭ ਦੇ ਰਾਜ ਦੇ ਵਿੱਚ ਆਉਣ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਆਪੋ ਬਣੇ ਗੁਰੂ ਆਏ ਹੋਣਗੇ। ਹੁਣ ਗੁਰੂ ਤਾਂ ਆ ਗਏ ਨੇ, ਪਰ ਉਹਨਾਂ ਦੇ ਮਨ ਨੇ ਨਾ ਜਿਹੜੇ ਕਾਲੇ ਨੇ, ਨਾਮ ਪ੍ਰਭੂ ਪਰਮਾਤਮਾ ਦਾ ਚੇਤੇ ਨਹੀਂ। ਜਦੋਂ ਸਿਵਨਾਭ ਰਾਜਾ ਉੱਥੇ ਚੋਗ ਪਾਉਂਦਾ ਸੀ, ਜਿਵੇਂ ਗੁਰੂ ਨਾਨਕ ਦੇਵ ਜੀ ਦੇ ਜਦੋਂ ਦਰਸ਼ਨ ਕਰਨ ਗਿਆ ਸੀ ਨਾ ਸਿਵਨਾਭ, ਬਹੁਤ ਜ਼ਿਆਦਾ ਧਨ ਦੌਲਤ ਲੈ ਕੇ ਗਿਆ ਸੀ। ਉਵੇਂ ਜਦੋਂ ਸਿਵਨਾਭ ਚੋਗ ਪਾਉਂਦਾ ਏ ਤੇ ਉੱਥੇ ਫਿਰ ਉਹ ਗਿਰ ਜਾਂਦੇ ਸਨ, ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ ਚੋਗ ਪਾਉਂਦਾ ਸੀ, ਕੋਈ ਲਾਲਚ ਦਿੰਦਾ ਸੀ ਜਾਂ ਬੱਚੀਆਂ ਭੇਜਦਾ ਸੀ, ਜਿਹੜੇ ਵੀ ਰੂਪ ਦੇ ਵਿੱਚ ਉਹ ਚੋਗ ਪਾਉਂਦਾ ਸੀ ਸਿਵਨਾਭ, ਉਸੇ ਰੂਪ ਦੇ ਵਿੱਚ ਉਸ ਚੋਗ ਨੂੰ ਵੇਖ ਕਰਕੇ ਜਿਹੜੇ ਇਸ ਤਰ੍ਹਾਂ ਕਾਲੇ ਮਨ ਵਾਲੇ ਆਪੋ ਬਣੇ ਉਸ ਸਮੇਂ ਦੇ ਗੁਰੂ ਸਨ, ਉਹ ਸਾਰੇ ਹੀ ਗਰਕ ਹੋ ਜਾਂਦੇ ਸਨ।
ਮਨੁਆ ਡੋਲੈ ਚੀਤ ਅਨੀਤ।
ਮਨ ਡੋਲ ਜਾਂਦਾ ਸੀ। ਮਨਵਾ ਡੋਲੇ ਦਾ ਅਰਥ ਹੈ ਮਨ ਦਾ ਡੋਲ ਜਾਣਾ। ਮਨ ਡੋਲ ਜਾਂਦਾ ਸੀ। ਕਿਵੇਂ ਡੋਲਦਾ ਸੀ? ਚੀਤ ਅਨੀਤ। ਅਨੀਤ ਦਾ ਅਰਥ ਹੁੰਦਾ ਝੂਠਾ, ਮਿਥਿਆਸ। ਝੂਠੇ ਪਦਾਰਥਾਂ ਦੇ ਵਿੱਚ, ਮਿਥਿਆਸ ਪਦਾਰਥਾਂ ਦੇ ਵਿੱਚ ਚਿੱਤ ਜੋ ਲੱਗਿਆ ਹੋਇਆ, ਇਸ ਕਰਕੇ ਮਨ ਡੋਲ ਜਾਂਦਾ ਸੀ ਜੀ।
ਜਗ ਸਿਉ ਟੂਟੀ ਝੂਠ ਪਰੀਤ।
ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਦਾ ਇਹ ਪਾਵਨ ਸ਼ਬਦ ਹੈ। ਹੁਣ ਗੁਰੂ ਨਾਨਕ ਦੇਵ ਜੀ ਆਖਦੇ ਨੇ, ਅਸੀਂ ਸੰਸਾਰ ਦੇ ਨਾਲੋਂ ਨਾ ਇਹ ਝੂਠੀ ਪ੍ਰੀਤ ਹੀ ਤੋੜ ਦਿੱਤੀ ਏ। ਇਹ ਸੰਸਾਰ ਏ ਜਿਹੜਾ, ਇਹਦੀ ਪ੍ਰੀਤ ਕਰਨੀ ਹੈ ਜਿਹੜੀ, ਇਹ ਝੂਠੀ ਹੈ, ਤੇ ਇਹ ਝੂਠੀ ਪ੍ਰੀਤ ਜਿਹੜੀ ਇਹ ਸਾਡੀ ਸੰਸਾਰ ਦੇ ਨਾਲੋਂ ਟੁੱਟ ਗਈ ਹੈ ਜੀ।
ਕਾਮ ਕਰੋਧ ਬਿਖ ਬਜਰ ਭਾਰ।
ਇਹ ਰਹਾਉ ਵਾਲੀਆਂ ਤੁਕਾਂ ਨੇ। ਰਹਾਉ ਵਾਲੀਆਂ ਤੁਕਾਂ ਦੇ ਵਿੱਚ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਕਿਰਪਾ ਕਰਦੇ ਨੇ। ਜਿਹੜੇ ਵਿਕਾਰ ਨੇ ਨਾ, ਇਹ ਸਾਰੇ ਦੇ ਸਾਰੇ ਵਿਕਾਰ ਇਸ ਤਰ੍ਹਾਂ ਨੇ। ਬੱਜਰ ਭਾਰ, ਬੱਜਰ ਕਹਿੰਦੇ ਨੇ ਪੱਥਰ ਨੂੰ ਜਿਹੜਾ ਬੜਾ ਕਠੋਰ ਹੋਵੇ, ਜਿਵੇਂ ਪੱਥਰਾਂ ਦਾ ਭਾਰ ਏ, ਇਸ ਤਰ੍ਹਾਂ ਜਿਤਨੇ ਵੀ ਇਹ ਵਿਕਾਰ ਨੇ ਇਹ ਸਾਡੇ ਜੀਵਨ ਦੇ ਵਿੱਚ ਭਾਰ ਹੈ ਜੀ।
ਮਾ ਕਾਮ ਕਰੋਧ ਬਿਖ ਬਜਰ ਭਾਰ, ਨਾਮ ਬਿਨਾ ਕੈਸੇ ਗੁਣ ਚਾਰ।
ਨਾਮ ਤੋਂ ਬਿਨਾ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਨਾਮ ਤੋਂ ਬਿਨਾ ਕੈਸੇ ਗੁਣ ਚਾਰ। ਚਾਰ ਦਾ ਅਰਥ ਸੁੰਦਰ ਹੁੰਦਾ ਹੈ, ਸੋਹਣਾ। ਚਾਰ ਦਾ ਅਰਥ ਚਾਰ ਵੀ ਹੁੰਦਾ ਹੈ।
ਚਾਰ ਦਾ ਅਰਥ ਸੁੰਦਰ ਵੀ ਹੁੰਦਾ ਹੈ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਕੈਸੇ ਗੁਣ ਚਾਰ, ਸੋਹਣੇ ਗੁਣ ਜਿਹੜੇ ਨੇ ਉਹ ਕਿਵੇਂ ਆਉਣ, ਚੰਗੇ ਗੁਣ ਨੇ ਜਿਹੜੇ ਉਹ ਕਿਵੇਂ ਆਉਣ ਨਾਮ ਤੋਂ ਬਿਨਾਂ। ਕਾਮ ਕ੍ਰੋਧ ਬਿਖ ਬੱਜਰ ਭਾਰ, ਇਹ ਵਿਕਾਰ ਨੇ, ਬੁਰਿਆਈਆਂ ਨੇ, ਇਹਨਾਂ ਦਾ ਜੋ ਹੈ ਇਹ ਵਿਅਰਥ ਦਾ ਭਾਰ ਜਿਹੜਾ ਹੈ, ਭਾਵ ਔਗਣਾਂ ਦਾ ਜਿਹੜਾ ਭਾਰ ਹੈ ਉਹ ਤਾਂ ਅਸੀਂ ਚੱਕੀ ਫਿਰਦੇ ਹਾਂ। ਨਾਮ ਤੋਂ ਬਿਨਾਂ ਜਿਹੜਾ ਚੰਗੇ ਗੁਣ ਨੇ ਨਾ, ਉਹ ਮਨੁੱਖ ਨੂੰ ਪ੍ਰਾਪਤ ਨਹੀਂ ਹੁੰਦੇ ਹਨ ਜੀ।
ਘਰ ਬਾਲੂ ਕਾ ਘੂਮਣ ਘੇਰ।
ਵਿਸ਼ਰਾਮ ਲਾ ਕੇ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਦੂਸਰੀ ਪੌੜੀ ਦੀ ਪ੍ਰਾਰੰਭਤਾ ਸ਼ੁਰੂ ਹੁੰਦੀ ਏ। ਘਰ ਬਾਲੂ, ਬਾਲੂ ਕਹਿੰਦੇ ਨੇ ਰੇਤਾ ਨੂੰ। ਘਰ ਬਾਲੂ, ਸਾਡਾ ਘਰ ਹੈ ਜਿਹੜਾ ਉਹ ਰੇਤਾ ਦਾ ਬਣਿਆ ਹੋਇਆ ਹੈ। ਘੁੰਮਣ ਘੇਰ, ਤੇ ਘੁੰਮਣ ਘੇਰੀ ਦੇ ਵਿੱਚ ਫਸੇ ਹੋਏ ਹਾਂ ਅਸੀਂ ਸਾਰੇ। ਘਰ ਘੁੰਮਣ ਘੇਰੀ ਭਾਈ, ਮਾਰੂ ਰਾਗ ਦੇ ਅੰਦਰ ਗੁਰੂ ਮਹਾਰਾਜ ਜੀ ਦੇ ਫਰਮਾਨ ਹੁੰਦੇ ਨੇ, ਜਿਹੜਾ ਘਰ ਹੈ ਨਾ ਇਹ ਘੁੰਮਣ ਘੇਰੀ ਹੈ, ਤੇ ਘੁੰਮਣ ਘੇਰੀ ਇੱਕ ਹਵਾ ਦੀ ਬਣਦੀ ਏ, ਇੱਕ ਪਾਣੀ ਦੀ ਬਣਦੀ ਏ। ਹਵਾ ਦੀ ਗੰਢ ਜੀ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਜਿਹੜੇ ਜੇਠ ਹਾੜ ਦੇ ਦਿਨ ਨੇ ਨਾ, ਇਹਨਾਂ ਦਿਨਾਂ ਦੇ ਵਿੱਚ ਇੱਕ ਗੰਢ ਜੀ ਬਣ ਕੇ ਗੋਲ ਗੋਲ ਘੁੰਮਦੀ ਵੀ ਹੈ ਤੇ ਅੱਗੇ ਨੂੰ ਵੀ ਵਧੀ ਜਾਂਦੀ ਹੈ। ਫਿਰ ਉਹਦੇ ਘੇਰੇ ਦੇ ਵਿੱਚ ਜਿਹੜਾ ਵੀ ਕੋਈ ਆ ਜਾਂਦਾ ਹੈ ਨਾ, ਉਹਨੂੰ ਇੱਕ ਵਾਰੀ ਤਾਂ ਬੜਾ ਉੱਚਾ ਉਡਾ ਦਿੰਦੀ ਹੈ ਤੇ ਫਿਰ ਉੱਤੇ ਜਾ ਕੇ ਛੱਡ ਦਿੰਦੀ, ਉਹ ਡਿੱਗਦਾ ਹੈ। ਇਸੇ ਤਰ੍ਹਾਂ ਪਾਣੀ ਦੀ ਘੁੰਮਣ ਘੇਰੀ ਬਣਦੀ ਹੈ, ਇਹ ਥੱਲੇ ਨੂੰ ਲੈ ਜਾਂਦੀ ਹੈ, ਥੱਲੇ ਲਿਜਾ ਕੇ ਡੋਬ ਕੇ ਮਾਰਦੀ ਹੈ। ਘਰ ਬਾਲੂ ਕਾ ਘੁੰਮਣ ਘੇਰ, ਘਰ ਏ ਜਿਹੜਾ ਉਹ ਰੇਤਾ ਦਾ ਬਣਿਆ ਤੇ ਅਸੀਂ ਫਸੇ ਹੋਏ ਹਾਂ ਘੁੰਮਣ ਘੇਰੀ ਦੇ ਵਿੱਚ ਜੀ।
ਬਰਖਸ ਬਾਣੀ ਬੁਦ ਬੁਦਾ ਹੇਰ।
ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅਸੀਂ ਵੇਖਦੇ ਹਾਂ ਬਰਖਸ ਦਾ ਅਰਥ ਹੈ ਮੀਂਹ ਪੈਣਾ, ਬਾਣੀ ਦਾ ਅਰਥ ਇੱਥੇ ਪਾਣੀ ਹੈ। ਇਹ ਸਰਵਣੀ ਅੱਖਰ ਹੁੰਦੇ ਨੇ, ਜਿਵੇਂ ਬਾਣੀ ਪਾਣੀ, ਇਹ ਸਰਵਣੀ ਅੱਖਰ ਨੇ, ਇੱਥੇ ਇਹਦਾ ਅਰਥ ਪਾਣੀ ਬਣੇਗਾ। ਬਰਖਸ ਬਾਣੀ, ਜਦੋਂ ਪਾਣੀ ਵਰਦਾ ਹੈ ਤੇ ਹੁਣ ਜਿਹੜਾ ਰੇਤਾ ਦਾ ਬਣਿਆ ਹੋਇਆ ਘਰ ਹੈ ਉਹ ਨਾਲ ਦੀ ਨਾਲ ਹੀ ਖਤਮ ਹੋ ਜਾਂਦਾ ਹੈ। ਬੁੱਧ ਹੇਰ, ਗੁਰੂ ਮਹਾਰਾਜ ਜੀ ਵੇ ਰਹਿਮਤ ਕਰਦੇ ਨੇ, ਅਸੀਂ ਵੇਖਦੇ ਹਾਂ ਕਿ ਜ਼ਿੰਦਗੀ ਹੈ ਨਾ ਜਿਹੜੀ, ਇਹ ਪਾਣੀ ਦਾ ਬੁਦਬੁਦਾ ਹੈ। ਜਿਵੇਂ ਮੀਂਹ ਪੈਂਦਾ ਹੈ, ਜਦੋਂ ਬੜੀ ਮੂਲਾਧਾਰ ਕਣੀਆਂ ਡਿੱਗਦੀਆਂ ਨੇ, ਬੜੀਆਂ ਬੜਾ ਮੀਂਹ ਪੈਂਦਾ ਹੈ ਨਾ, ਉਦੋਂ ਪਾਣੀ ਦੇ ਵਿੱਚ ਬੁਲਬੁਲੇ ਜਿਹੇ ਬਣਦੇ ਨੇ, ਉਹ ਬਣਦੇ ਨੇ ਤੇ ਨਾਸ ਹੋ ਜਾਂਦੇ ਨੇ। ਉਹਨੂੰ ਗੁਰਬਾਣੀ ਦੇ ਅੰਦਰ ਬੁਦਬੁਦਾ ਆਖਿਆ ਹੈ। ਪਾਣੀ ਤੋਂ ਪੈਦਾ ਹੋਣ ਵਾਲਾ ਝੱਗ ਦਾ ਇੱਕ ਆਕਾਰ ਬੁਲਬੁਲਾ ਜਿਹਾ।
ਬਰਖਸ ਬਾਣੀ, ਜਦੋਂ ਮੀਂਹ ਪੈਂਦਾ ਹੈ ਤੇ ਜਿਹੜਾ ਰੇਤਾ ਦਾ ਬਣਿਆ ਹੋਇਆ ਘਰ ਏ, ਇਹ ਨਾਸ ਹੋਣ ਦਾ ਸਬੱਬ ਬਣ ਜਾਂਦਾ ਹੈ। ਤੇ ਸਾਡਾ ਜੀਵਨ ਹੈ ਜਿਹੜਾ ਇਸ ਤਰ੍ਹਾਂ ਹੈ ਜਿਵੇਂ ਪਾਣੀ ਦੇ ਉੱਤੇ ਬਣੇ ਬੁਲਬੁਲੇ ਦੀ ਮਨਿਆਦ ਨਹੀਂ ਹੁੰਦੀ ਹੈ ਜੀ।
ਮਾਤਰ ਬੂੰਦ ਤੇ ਧਰ ਚੱਕ ਫੇਰ।
ਜਿਹੜਾ ਘੁਮਿਆਰ ਹੁੰਦਾ ਹੈ ਉਹ ਚੱਕੇ ਦੇ ਉੱਤੇ ਮਿੱਟੀ ਰੱਖ ਕੇ ਉਹ ਚੱਕ ਨੂੰ ਫੇਰ ਕੇ ਘੁਮਾਰ ਕੇ ਨਾ ਤੇ ਉਹਦੇ ਤੋਂ ਕੋਈ ਨਾ ਕੋਈ ਆਕ੍ਰਿਤੀ ਬਣਾ ਦਿੰਦਾ ਹੈ, ਕੋਈ ਨਾ ਕੋਈ ਕੁੱਜਾ, ਤੌੜਾ, ਚੂੰਗੜਾ, ਤਰ੍ਹਾਂ ਤਰ੍ਹਾਂ ਦੀਆਂ ਆਕ੍ਰਿਤੀਆਂ ਨੇ ਜਿਹੜੀਆਂ ਉਹ ਬਣਾ ਦਿੰਦਾ ਹੈ। ਹੁਣ ਗੁਰੂ ਮਹਾਰਾਜ ਜੀ ਇੱਥੇ ਕਿਰਪਾ ਕਰਦੇ ਨੇ, ਸਾਨੂੰ ਦੱਸਦੇ ਨੇ ਮਾਤਰ ਬੂੰਦ ਤੇ ਅਸੀਂ ਵੀ ਇਸੇ ਤਰ੍ਹਾਂ ਮਾਮੂਲੀ ਜੀ ਬੂੰਦ ਤੋਂ ਬਣੇ ਹੋਏ ਹਾਂ। ਤਰ ਚੱਕ ਫੇਰ, ਜਿਵੇਂ ਘੁਮਿਆਰ ਚੱਕ ਦੇ ਉੱਤੇ ਮਿੱਟੀ ਦਾ ਨਿੱਕਾ ਜਿਹਾ ਗੋਲਾ ਰੱਖ ਕੇ ਚੱਕ ਨੂੰ ਫੇਰ ਕੇ ਤਿਆਰ ਕਰ ਲੈਂਦਾ ਹੈ ਨਾ, ਇੱਕ ਦ੍ਰਿਸ਼ਟਾਂਤ ਦੇ ਨਾਲ ਸਮਝਾਇਆ, ਇਸੇ ਤਰ੍ਹਾਂ ਉਸ ਪਰਮਾਤਮਾ ਨੇ ਸਾਨੂੰ ਮਾਮੂਲੀ ਬੂੰਦ ਤੋਂ ਤਿਆਰ ਕੀਤਾ ਹੈ ਜੀ।
ਸਰਬ ਜੋਤ ਨਾਮੈ ਕੀ ਚੇਰ।
ਸਾਰਿਆਂ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਹੈ, ਸਾਰਿਆਂ ਦੇ ਵਿੱਚ ਜਿਹੜੀ ਸਤਾ ਹੈ ਉਹ ਵਾਹਿਗੁਰੂ ਦੀ ਹੈ, ਸਾਰੇ ਵਾਹਿਗੁਰੂ ਦੀ ਸਤਾ ਵਾਲੇ ਨੇ। ਪਰ ਇਹ ਜਿਹੜੀ ਸਤਾ ਹੈ ਨਾ, ਇਹ ਨਾਮ ਦੀ ਚੇਰੀ ਹੈ। ਸਰਬ ਜੋਤ ਨਾਮੇ ਕੀ ਚੇਰ, ਇਹ ਜਿਹੜੀ ਜੋਤ ਹੈ ਸਾਰਿਆਂ ਦੇ ਵਿੱਚ ਇਹ ਨਾਮ ਦੀ ਚੇਲੀ ਹੈ, ਭਾਵ ਨਾਮ ਤੋਂ, ਨਾਮ ਦੇ ਕਰਕੇ ਹੀ ਇਹ ਸਫਲ ਹੁੰਦੀ ਹੈ। ਜੇ ਨਾਮ ਜਪਾਂਗੇ ਤੇ ਜੀਵਨ ਸਫਲ ਹੋ ਜਾਵੇਗਾ। ਜਿਵੇਂ ਜਦੋਂ ਸਮੁੰਦਰ ਦੇ ਉੱਤੇ ਪੁਲ ਬਣਾਉਣ ਲੱਗੇ ਨਾ, ਤੇ ਸ਼੍ਰੀ ਰਾਮਚੰਦਰ ਜੀ ਦਾ ਰਾਮ ਨਾਮ ਲਿਖਣ ਲੱਗੇ, ਹਰ ਇੱਕ ਪੱਥਰ ਦੇ ਉੱਤੇ ਰਾਮ ਨਾਮ ਲਿਖ ਕੇ ਤੇ ਉਹ ਪੱਥਰ ਪਾਣੀ ਦੇ ਵਿੱਚ ਛੱਡਿਆ ਕਰਨ ਤੇ ਪਾਣੀ ਦੇ ਵਿੱਚੋਂ ਤੈਰ ਜਾਇਆ ਕਰੇ। ਜਦੋਂ ਪਾਣੀ ਦੇ ਵਿੱਚ ਤੈਰ ਜਾਇਆ ਕਰੇ ਤੇ ਇੱਕ ਪੱਥਰ ਸ਼੍ਰੀ ਰਾਮਚੰਦਰ ਜੀ ਨੇ ਆਖਿਆ, ਚਲੋ ਮੈਂ ਆਪਣੇ ਹੱਥ ਦੇ ਨਾਲ ਵੀ ਸੱਟ ਦਿੰਦਾ। ਉਹਨੇ ਜਦੋਂ ਆਪਣੇ ਹੱਥ ਨਾਲ ਸੱਟਿਆ ਤੇ ਉਹ ਡੁੱਬ ਗਿਆ। ਹੁਣ ਵੇਖਣ ਵਾਲੇ ਵੀ ਸਨ ਉੱਥੇ। ਫਿਰ ਜਦੋਂ ਪੁੱਛਿਆ ਗਿਆ ਵੀ ਤੁਹਾਡੇ ਹੱਥਾਂ ਦੇ ਨਾਲ ਲਿਖਿਆ ਜਿਹੜਾ ਨਾਮ ਹੈ ਉਹਦੇ ਨਾਲ ਤੇ ਪੱਥਰ ਤਰਦਾ ਹੈ, ਤੇ ਤੁਸੀਂ ਆਪਣੇ ਹੱਥ ਨਾਲ ਜਦੋਂ ਪੱਥਰ ਰੱਖਿਆ, ਇਹ ਪੱਥਰ ਜਿਹੜਾ ਇਹ ਡੁੱਬ ਕਿਉਂ ਗਿਆ ਹੈ? ਸ਼੍ਰੀ ਰਾਮਚੰਦਰ ਨੇ ਦੱਸਿਆ ਸੀ ਕਿ ਰਾਮ ਪਰਮਾਤਮਾ ਜੋ ਸਾਰਿਆਂ ਵਿੱਚ ਨਮਿਆ ਹੋਇਆ ਨਾ, ਉਸ ਰਮੇ ਹੋਏ ਦਾ ਨਾਮ ਹੈ ਜਿਹੜਾ ਉਹ ਸਾਰਿਆਂ ਤੋਂ ਉੱਪਰ ਹੈ, ਸਾਰਿਆਂ ਤੋਂ ਮਾਣ ਹੈ। ਮੈਂ ਜੋ ਇਹ ਰਾਮ ਲਿਖਦਾ ਨਾ, ਇਹ ਉਸ ਰਮੇ ਹੋਏ ਪਰਮਾਤਮਾ ਦਾ ਨਾਮ ਲਿਖਦਾ ਤੇ ਉਹਦੀ ਕਿਰਪਾ ਦੇ ਨਾਲ ਹੀ ਇਹ ਪੱਥਰ ਨੇ ਜਿਹੜੇ ਇਹ ਤਰਦੇ ਨੇ। ਸੋ ਇੱਥੇ ਵੀ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ।
ਸਰਬ ਜੋਤ ਨਾਮੇ ਕੀ ਚੇਰ, ਸਾਡੇ ਸਾਰਿਆਂ ਦੇ ਅੰਦਰ ਜੋਤਾਂ ਨੇ, ਇਹਨੂੰ ਪ੍ਰਤੱਖ ਜੋਤ ਆਖਦੇ ਨੇ। ਉਸ ਅਖੰਡ ਜੋਤ ਤੋਂ ਆਈ ਹੋਈ ਇਹ ਪ੍ਰਤੱਖ ਜੋਤ ਨਾਮ ਦੀ ਸੇਵਕ ਹੈ ਜੀ।
ਸਰਬ ਉਪਾਏ ਗੁਰੂ ਸਿਰ ਮੋਰ।
ਧੰਨ ਗੁਰੂ ਨਾਨਕ ਦੇਵ ਜੀ ਰਹਿਮਤ ਕਰਦੇ ਨੇ, ਸਾਡਾ ਗੁਰੂ ਹੈ ਨਾ ਜਿਹੜਾ ਸਾਡੇ ਸਿਰ ਤੇ ਹੈ ਤੇ ਸਾਡੇ ਸਾਰੇ ਸਾਡੇ ਸਿਰ ਤੇ ਹੈ ਤੇ ਬੜਾ ਸ਼੍ਰੋਮਣੀ ਹੈ। ਸਰਬ ਉਪਾਏ, ਸਾਡੇ ਗੁਰੂ ਨੇ ਸਾਰੇ ਯਤਨ ਨੇ ਜਿਹੜੇ ਉਹ ਸਾਨੂੰ ਕਰਨੇ ਦੱਸੇ ਨੇ। ਸਰਬ ਉਪਾਏ, ਸਾਡਾ ਜਿਹੜਾ ਉਪਾਅ ਹੈ ਨਾ, ਯਤਨ ਹੈ, ਉਹ ਸਾਡਾ ਗੁਰੂ ਹੀ ਹੈ, ਜੋ ਸਾਡਾ ਗੁਰੂ ਸਿਰ ਸਾਡੇ ਸਿਰ ਤੇ ਹੈ। ਜਦੋਂ ਗੁਰੂ ਸਿਰ ਤੇ ਹੋਏ ਤੇ ਫਿਰ ਸਾਰੇ ਯਤਨ ਨੇ ਜਿਹੜੇ ਆਪੇ ਹੋ ਜਾਂਦੇ ਹਨ ਜੀ।
ਸਰਬ ਉਪਾਏ ਗੁਰੂ ਸਿਰ ਮੋਰ, ਭਗਤ ਕਰੋ ਪਗ ਲਾਗੋ ਤੋਰ।
ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੇਰੀ ਭਗਤੀ ਕਰਦੇ ਹਾਂ ਤੇਰੇ ਚਰਨਾਂ ਦੇ ਨਾਲ ਜੁੜ ਕਰਕੇ ਜੀ।
ਨਾਮ ਰਤੋ ਚਾਹੋ ਤੁਜੋਰ।
ਅਸੀਂ ਤੇਰੇ ਨਾਮ ਦੇ ਵਿੱਚ ਰੰਗੇ ਹੋਏ ਅੰਦਰ ਦੀ ਚਾਹਨਾ ਹੈ ਨਾ ਜਿਹੜੀ ਉਹ ਤੇਰੇ ਵੱਲ ਨੂੰ ਮੋੜੀ ਹੋਈ ਏ। ਭਾਵ ਅੰਦਰ ਦੀ ਚਾਹਨਾ ਜਿਹੜੀ ਉਹ ਤੇਰੀ ਪ੍ਰਾਪਤੀ ਦੀ ਏ ਤੇ ਤੇਰੇ ਨਾਮ ਦੇ ਵਿੱਚ ਰੰਗੇ ਹੋਏ ਆ। ਇਹੀ ਗੁਰਮੁਖ ਦਾ ਜੀਵਨ ਹੈ। ਜਿਹੜਾ ਗੁਰਮੁਖ ਏ ਉਹਦਾ ਜੀਵਨ ਹੀ ਇਹ ਹੈ। ਆਪਾਂ ਗੁਰਮੁਖ ਦੀ ਜਦੋਂ ਵੀ ਵਿਆਖਿਆ ਕਰਦੇ ਹਾਂ, ਗੁਰਮੁਖ ਦਾ ਮਕਸਦ ਜਿਹੜਾ ਉਹ ਹੁੰਦਾ ਹੈ ਪਰਮਾਤਮਾ ਦੀ ਪ੍ਰਾਪਤੀ, ਤੇ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਸਹਾਇਕ ਨੇ ਸੇਵਾ ਤੇ ਸਿਮਰਨ। ਉਹ ਸੇਵਾ ਤੇ ਸਿਮਰਨ ਕਰਦਾ ਹੋਇਆ ਉਸ ਪਰਮਾਤਮਾ ਦੀ ਚਾਹਨਾ ਵਾਲਾ ਹੋ ਕੇ ਰਹਿੰਦਾ, ਫਿਰ ਉਸ ਨੂੰ ਗੁਰਮੁਖ ਆਖਿਆ ਜਾਂਦਾ ਹੈ। ਸਾਚ ਨਾਮ ਰਤੋ ਵਾਹਿਗੁਰੂ ਜੀ, ਨਾਮ ਰਤੋ ਚਾਹੋ ਤੁਝ ਔਰ। ਹੇ ਵਾਹਿਗੁਰੂ ਜੀ, ਤੇਰੇ ਨਾਮ ਦੇ ਵਿੱਚ ਰੰਗੇ ਹੋਏ ਤੇਰੇ ਦਰਸ਼ਨਾਂ ਦੀ ਚਾਹਨਾ ਵਾਲੇ ਹਾਂ ਜੀ।
ਨਾਮ ਦੁਰਾਏ ਚੱਲੈ ਸੋ ਚੋਰ।
ਦੁਰਾਏ ਦਾ ਅਰਥ ਹੁੰਦਾ ਲੁਕੋ ਕੇ ਰੱਖਣਾ। ਜਿਹੜੇ ਨਾਮ ਨੂੰ ਲੁਕੋ ਕੇ ਰੱਖਦੇ ਨੇ ਨਾ, ਉਹ ਚੋਰ ਨੇ। ਉਹ ਇਸ ਦੁਨੀਆ ਦੇ ਅੰਦਰੋਂ ਚੋਰ ਬਣ ਕੇ ਜਾਣਗੇ ਜੀ।
ਪਤ ਖੋਈ ਬਿਖ ਅੰਚਲ ਪਾਏ।
ਜਿਹੜੇ ਪਰਮਾਤਮਾ ਦੇ ਨਾਮ ਦੇ ਨਾਲ ਨਹੀਂ ਜੁੜਦੇ, ਸਿਮਰਨ ਨਹੀਂ ਕਰਦੇ, ਉਹ ਆਪਣੀ ਪੱਤ ਖੋ ਲੈਣਗੇ ਤੇ ਅਖੀਰ ਉਹਨਾਂ ਦੇ ਪੱਲੇ ਦੇ ਵਿੱਚ ਕੀ ਰਹਿ ਜਾਏਗਾ? ਬਿੱਖ। ਬਿੱਖ ਨੂੰ ਪੱਲੇ ਦੇ ਵਿੱਚ ਪਾ ਕੇ ਜਾਣਗੇ ਜੀ।
ਸਾਚ ਨਾਮ ਰਤੋ ਪਤ ਸਿਉ ਕਰ ਜਾਏ।
ਜਿਹੜਾ ਵਾਹਿਗੁਰੂ ਦੇ ਸੱਚੇ ਨਾਮ ਦੇ ਵਿੱਚ ਰੰਗਿਆ ਹੋਇਆ ਹੈ, ਉਹ ਬੜੇ ਸਤਿਕਾਰ ਇੱਜ਼ਤ ਦੇ ਨਾਲ ਸੱਚਖੰਡ ਦੇ ਵਿੱਚ ਪਹੁੰਚ ਜਾਂਦਾ ਹੈ।
ਜੋ ਕਿਛ ਕੀਨਸ ਪ੍ਰਭ ਰਜਾਈ।
ਜੋ ਵੀ ਉਹ ਪ੍ਰਭੂ ਪਰਮਾਤਮਾ ਕਰਦਾ ਆਪਣੀ ਮੌਜ ਦੇ ਵਿੱਚ, ਉਸ ਦੀ ਰਜ਼ਾ ਦੇ ਵਿੱਚ ਖੁਸ਼ ਰਹਿੰਦੇ ਹਨ।
ਭੈ ਮਾਨੈ ਨਿਰਭਉ ਮੇਰੀ ਮਾਈ।
ਤੇ ਗੁਰਮੁਖ ਨੇ ਜਿਹੜੇ ਉਸ ਪਰਮਾਤਮਾ ਦਾ ਭੈ ਮੰਨਦੇ ਨੇ, ਜੋ ਨਿਰਭਉ ਪਰਮਾਤਮਾ ਦੇ ਭੈ ਦੇ ਵਿੱਚ ਰਹਿੰਦੇ ਨੇ। ਮੇਰੀ ਮਾਏ, ਹੇ ਗੁਰਮੁਖ ਪਿਆਰਿਓ, ਜੋ ਪਰਮਾਤਮਾ ਦੀ ਬੰਦਗੀ ਵਾਲੇ ਨੇ, ਰੱਬ ਤੋਂ ਭੈ ਮੰਨਦੇ ਨੇ, ਤੇ ਉਹ ਪਰਮਾਤਮਾ ਭੈ ਤੋਂ ਰਹਿਤ ਹੈ ਜੀ।
ਕਾਮਨ ਚਾਹੈ ਸੁੰਦਰ ਭੋਗ।
ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਸੰਸਾਰ ਦੇ ਅੰਦਰ ਕਾਮਨ ਜਿਹੜੀ ਏ ਉਹ ਸੰਸਾਰਿਕ ਪਦਾਰਥਾਂ ਦੇ ਜਿਹੜੇ ਸੁੱਖ ਭੋਗਣੇ ਨੇ ਨਾ, ਉਹਨਾਂ ਨੂੰ ਚਾਹੁੰਦੀ ਹੈ ਜੀ।
ਪਾਨ ਫੂਲ ਮੀਠੇ ਰਸ ਰੋਗ।
ਅਸੀਂ ਚਾਹੁੰਦੇ ਹਾਂ ਸਾਨੂੰ ਖਾਣ ਨੂੰ ਪਾਨ ਸਫਾਰੀਆਂ ਹੋਣ, ਫੁੱਲ ਹੋਣ ਤੇ ਹੋਰ ਅਣਖ ਪ੍ਰਕਾਰ ਦੇ ਮਿੱਠੇ ਰਸ ਨੇ ਜਿਹੜੇ ਹੋਣ, ਤੇ ਹੈ ਸਾਰੇ ਰੋਗ ਹੀ ਹਨ ਜੀ।
ਖੀਲੈ ਬਿਗਸੈ ਤੇ ਤੋ ਸੋਗ।
ਜਿੰਨਾ ਅਸੀਂ ਖਿਲਰਦੇ ਹਾਂ, ਜਿੰਨਾ ਵਿਕਸਦੇ ਹਾਂ, ਓਨਾ ਹੀ ਸਾਨੂੰ ਇਹ ਸੋਗ ਆਉਂਦਾ ਹੈ। ਜਿੰਨਾ ਅਸੀਂ ਖੁਸ਼ ਹੁੰਦੇ ਹਾਂ, ਖੀਲੇ ਵਿਕਸੇ, ਜਿੰਨਾ ਵੀ ਅਸੀਂ ਨਕਲੀ ਤੌਰ ਤੇ ਖੁਸ਼ ਹੋਣ ਦਾ ਯਤਨ ਕਰਦੇ ਹਾਂ ਨਾ, ਓਨਾ ਹੀ ਸਾਡੇ ਅੰਦਰ ਤੇ ਬਾਹਰ ਸੋਗ ਦਾ ਜਿਹੜਾ ਨਾ ਇਹ ਮਾਹੌਲ ਬਣਦਾ ਹੈ ਜੀ।
ਪ੍ਰਭ ਸਰਨਾਗਤ ਕੀ ਨਸਹੋਗ।
ਤੇ ਜਿਹੜਾ ਪ੍ਰਭੂ ਦੀ ਸਰਨਾਗਤ ਦੇ ਵਿੱਚ ਰਹਿੰਦਾ ਹੈ, ਸ਼ਰਨ ਦੇ ਵਿੱਚ ਰਹਿੰਦਾ ਹੈ, ਤੇ ਉਹਦੇ ਕੀਤੇ ਨੂੰ ਸੱਤ ਕਰਕੇ ਮੰਨਦਾ, ਤੇ ਫਿਰ ਜੋ ਉਹ ਕਰਦਾ ਹੁੰਦਾ ਹੈ ਜੀ।
ਕਾਪੜ ਪਹਿਰਸ ਅਧਿਕ ਸਿਗਾਰ।
ਕੱਪੜੇ ਪਾਉਣ ਦੇ ਨਾਲ ਤੇ ਜ਼ਿਆਦਾ ਸ਼ਿੰਗਾਰ ਕਰਨ ਦੇ ਨਾਲ
ਮਾਟੀ ਫੂਲੀ ਰੂਪ ਵਿਕਾਰ।
ਇਹ ਸਰੀਰ ਮਿੱਟੀ ਦਾ ਏ, ਇਹ ਹੰਕਾਰ ਦੇ ਵਿੱਚ ਫੁੱਲ ਜਾਂਦਾ ਹੈ ਤੇ ਅਖੀਰ ਨੂੰ ਇਹ ਜਿਹੜਾ ਰੂਪ ਹੈ ਨਾ, ਇਹਨੇ ਬੇਕਾਰ, ਇਹਨੇ ਵਿਅਰਥ ਹੋ ਜਾਣਾ ਹੈ। ਅਸੀਂ ਵੇਖਦੇ ਹਾਂ ਜਵਾਨੀ 'ਚ ਕੁਝ ਹੋਰ ਸੀ ਤੇ ਹੁਣ ਬੁਢੇਪਾ ਜਿਵੇਂ ਜਿਵੇਂ ਆਉਂਦਾ ਨਾ, ਆਪਾਂ ਕੁਝ ਹੋਰ ਜਾਂਦੇ, ਇਹ ਬੇਕਾਰ ਵਿਅਰਥ ਹੋ ਰਿਹਾ ਹੈ ਜੀ।
ਆਸਾ ਮਨਸਾ ਬਾਂਧੋ ਬਾਰ।
ਤੇ ਸਾਡੇ ਬੂਹੇ ਤੇ ਦੋ ਚੀਜ਼ਾਂ ਬੰਨੀਆਂ ਹੋਈਆਂ ਨੇ, ਆਸਾ ਤੇ ਮਨਸਾ, ਇਹ ਦੋ ਨੂੰ ਅਸੀਂ ਬੂਹੇ ਤੇ ਬੰਨ੍ਹ ਰੱਖਿਆ ਹੈ ਜੀ।
ਨਾਮ ਬਿਨਾ ਸੂਨਾ ਘਰ ਬਾਰ।
ਨਾਮ ਤੋਂ ਬਿਨਾਂ ਸਾਡਾ ਸਰੀਰ ਰੂਪੀ ਘਰ ਹੈ ਜਿਹੜਾ ਇਹ ਸੁੰਨਾ ਹੈ। ਨਾਮ ਦੇ ਨਾਲ ਇਹਦੇ ਵਿੱਚ ਰੌਣਕ ਆਉਣੀ ਸੀ, ਨਾਮ ਜਪਿਆ ਨਹੀਂ, ਇਸ ਕਰਕੇ ਇਹ ਸੱਖਣਾ ਹੈ ਜੀ।
ਗਾਛਹੁ ਪੁੱਤਰੀ ਰਾਜ ਕੁਆਰ।
ਗਾਸ਼ੋ ਦਾ ਅਰਥ ਹੁੰਦਾ ਹੁਣ ਤੁਸੀਂ ਚਲੀਆਂ ਜਾਓ। ਜਦੋਂ ਉਹਨਾਂ ਨੇ ਆਪਣਾ ਯਤਨ ਕੀਤਾ, ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰੂ ਨੂੰ ਨਹੀਂ ਡਲਾ ਸਕੀਆਂ, ਤੇ ਫਿਰ ਗੁਰੂ ਮਹਾਰਾਜ ਜੀ ਨੇ ਕਿਹਾ ਚੰਗਾ ਭਾਈ ਹੁਣ ਤੁਸੀਂ ਜਾ ਸਕਦੀ ਹੋ। ਪੁੱਤਰੀ ਰਾਜ ਕੁਮਾਰ, ਰਾਜਾ ਸੀ ਸਿਵਨਾਭ, ਤੇ ਉਹਨੇ ਆਪ ਦੇ ਵੱਲੋਂ ਬੱਚੀਆਂ ਸਨ ਜਿਹੜੀਆਂ ਉਹ ਭੇਜੀਆਂ ਸਨ। ਗੁਰੂ ਮਹਾਰਾਜ ਜੀ ਨੇ ਕਿਹਾ, ਹੁਣ ਤੁਸੀਂ ਜਾ ਸਕਦੀਆਂ ਹੋ ਜੀ,
ਨਾਮ ਭਣਹੁ ਸਚ ਦੋਤ ਸਵਾਰ।
ਤੇ ਹੁਣ ਤੁਸੀਂ ਅੱਜ ਤੋਂ ਨਾਮ ਜਪਣਾ ਸ਼ੁਰੂ ਕਰ ਦਿਓ। ਵੇਖੋ, ਇਹਨੂੰ ਆਖਦੇ ਨੇ ਪ੍ਰਭੂ। ਆਪਾਂ ਪ੍ਰਭੂ ਦੇ ਅਰਥ ਕਰਦੇ ਹਾਂ ਨਾ, ਇਹਨੂੰ ਪ੍ਰਭੂ ਆਖਦੇ ਨੇ ਜਿਹੜਾ ਦੂਜੇ ਨੂੰ ਪ੍ਰਭਾਵਿਤ ਕਰਕੇ ਤੇ ਨਾਮ ਦੇ ਨਾਲ ਜੋੜ ਦੇਵੇ, ਇਹਨੂੰ ਪ੍ਰਭੂ ਆਖਦੇ ਨੇ। ਜਿਵੇਂ ਸੱਪ ਦਾ ਕਰਮ ਹੈ ਜ਼ਹਿਰ ਛੱਡਣੀ, ਤੇ ਗੁਰੂ ਨਾਨਕ ਦੇਵ ਜੀ ਨੇ ਉਹਨੂੰ ਪ੍ਰਭਾਵਿਤ ਕਰਕੇ ਆਪਣੀ ਸੇਵਾ ਦੇ ਵਿੱਚ ਲਾ ਲਿਆ ਸੀ। ਜਿਹੜਾ ਪ੍ਰਭਾਵਿਤ ਹੋ ਜਾਵੇ ਉਹ ਸੰਸਾਰੀ ਹੁੰਦਾ ਹੈ, ਜਿਹੜਾ ਦੂਜੇ ਤੋਂ ਪ੍ਰਭਾਵਿਤ ਹੋ ਜਾਵੇ ਨਾ ਉਹ ਸੰਸਾਰੀ ਹੈ। ਜਿਹੜਾ ਨਾ ਪ੍ਰਭਾਵਿਤ ਹੁੰਦਾ ਹੈ ਤੇ ਨਾ ਪ੍ਰਭਾਵਿਤ ਕਰ ਸਕਦਾ ਹੈ, ਉਹ ਅਜੇ ਰੱਬ ਦਾ ਰੂਪ ਤਾਂ ਨਹੀਂ ਹੋਇਆ, ਪਰ ਉਹ ਸੰਸਾਰੀ ਦੇ ਨਾਲੋਂ ਉੱਚਾ ਉੱਠ ਗਿਆ ਹੈ। ਅਸੀਂ ਕਿਸੇ ਦੀ ਚੰਗੀ ਕਾਰ ਵੇਖੀਏ, ਚੰਗੀ ਕੋਠੀ ਵੇਖੀਏ, ਅਸੀਂ ਪ੍ਰਭਾਵਿਤ ਹੋ ਗਏ ਹਾਂ, ਬੜੀ ਸੋਹਣੀ ਕੋਠੀ ਏ, ਮੈਂ ਵੀ ਇਸ ਤਰ੍ਹਾਂ ਦੀ ਪਾਵਾਂਗਾ, ਬੜੀ ਸੋਹਣੀ ਕਾਰ ਏ, ਮੈਂ ਵੀ ਇਸ ਤਰ੍ਹਾਂ ਦੀ ਲੈ ਕੇ ਆਵਾਂਗਾ, ਇਹਨੇ ਬੜੇ ਸੋਹਣੇ ਕੱਪੜੇ ਪਾਏ ਨੇ, ਮੈਂ ਵੀ ਇਸ ਤਰ੍ਹਾਂ ਦੇ ਪਾਵਾਂਗਾ। ਇਹ ਪ੍ਰਭਾਵਿਤ ਹੋ ਰਹੇ ਹਾਂ ਅਸੀਂ ਅਗਲੇ ਤੋਂ। ਉਹਦੇ ਕੱਪੜੇ ਸਾਨੂੰ ਪ੍ਰਭਾਵਿਤ ਕਰ ਰਹੇ ਨੇ, ਰੂਪ ਕਰ ਰਹੇ ਹੈ, ਉਹਦੀ ਕਾਰ ਕੋਠੀ ਹੈ ਜਿਹੜੀ ਉਹ ਸਾਨੂੰ ਪ੍ਰਭਾਵਿਤ ਕਰਦੀ ਏ। ਜਿਹੜਾ ਪ੍ਰਭਾਵਿਤ ਹੋ ਰਿਹਾ ਉਹ ਸੰਸਾਰੀ ਏ, ਤੇ ਜਿਹੜਾ ਨਾ ਪ੍ਰਭਾਵਿਤ ਹੁੰਦਾ ਹੈ ਤੇ ਨਾ ਹੀ ਪ੍ਰਭਾਵਿਤ ਕਰ ਸਕਦਾ ਨਾ, ਉਹ ਉੱਚਾ ਉੱਠ ਗਿਆ। ਜਿਹੜਾ ਦੂਜੇ ਤੋਂ ਪ੍ਰਭਾਵਿਤ ਨਹੀਂ ਹੁੰਦਾ ਉਹ ਉੱਪਰ ਉੱਠ ਗਿਆ। ਤੇ ਤੀਸਰਾ ਜਿਹੜਾ ਪ੍ਰਭਾਵਿਤ ਕਰਦਾ ਨਾ, ਉਹ ਪ੍ਰਭੂ ਹੋ ਗਿਆ। ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਨੂੰ ਇਹ ਡਲਾਉਣ ਵਾਸਤੇ ਆਈਆਂ ਸਨ, ਵਕਾਰ ਖੜਾ ਕਰਨ ਵਾਸਤੇ, ਵਕਾਰ ਪੈਦਾ ਕਰਨ ਵਾਸਤੇ ਆਈਆਂ ਸਨ ਗੁੱਡੀਆਂ, ਤੇ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਦੇ ਅੰਦਰ ਦੇ ਵਕਾਰ ਦਾ ਨਾਸ ਕਰ ਦਿੱਤਾ ਆਪਣੇ ਪ੍ਰਭਾਵ ਦੇ ਨਾਲ। ਇਹਨਾਂ ਦੇ ਅੰਦਰ ਦਾ ਵਕਾਰ ਨਾਸ ਕਰਕੇ ਤੇ ਇਹਨਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਦਿੱਤਾ ਹੈ। ਗਾਸ਼ੋ ਪੁੱਤਰੀ ਰਾਜਕੁਮਾਰ, ਹੇ ਪੁੱਤਰੀਓ, ਤੁਸੀਂ ਰਾਜੇ ਦੀਆਂ ਬੱਚੀਆਂ ਹੋ ਤੇ ਹੁਣ ਤੁਸੀਂ ਜਾਓ, ਨਾਮ ਭਣੋ, ਹੁਣ ਤੁਸੀਂ ਨਾਮ ਜਪੋਗੀਆਂ ਅੱਜ ਤੋਂ ਬਾਅਦ। ਸੱਚ ਦੋਤ ਸਵਾਰ, ਤੇ ਇਹ ਸੱਚਾ ਨਾਮ ਹੈ ਜਿਹੜਾ, ਇਹਦੇ ਨਾਲ ਤੁਹਾਡਾ ਜੀਵਨ ਸਫਲ ਹੋ ਜਾਵੇਗਾ ਜੀ।
ਪ੍ਰਿਓ ਸੇਵਹੁ ਪ੍ਰਭ ਪ੍ਰੇਮ ਆਧਾਰ।
ਪ੍ਰੇਮ ਦੇ ਨਾਲ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰੋ, ਨਾਮ ਹੀ ਆਸਰਾ ਹੈ, ਉਹਨੂੰ ਗਾਇਨ ਕਰਨਾ ਕਰੋ ਜੀ।
ਗੁਰ ਸਬਦੀ ਬਿਖ ਤਿਆਸ ਨਿਵਾਰ।
ਤੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਦੇ ਉਪਦੇਸ਼ ਦੇ ਨਾਲ ਜੁੜ ਕੇ ਨਾ ਜਿਹੜੀ ਅੰਦਰ ਵਿਕਾਰਾਂ ਦੀ ਤਿਆਸ ਹੈ ਉਹਨੂੰ ਦੂਰ ਕਰਨਾ ਕਰੋ।
ਮੋਹਨ ਮੋਹਿ ਲਿਆ ਮਨ ਮੋਹੇ।
ਤੁਸੀਂ ਮੇਰਾ ਮਨ ਹੁਣ ਕੀ ਮੋਹੋਗੀਆਂ, ਮੇਰਾ ਮਨ ਤਾਂ ਉਸ ਪਰਮਾਤਮਾ ਨੇ ਮੋਹ ਲਿਆ ਹੈ ਜੀ।
ਗੁਰ ਕੈ ਸ਼ਬਦ ਪਛਾਨਾ ਤੋਹੇ।
ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਦੇ ਨਾਲ ਮੈਨੂੰ ਤੁਹਾਡੀ ਪਛਾਣ ਆ ਗਈ ਹੈ ਵੀ ਤੁਸੀਂ ਮੈਨੂੰ ਡਲਾਉਣ ਵਾਸਤੇ ਆਈਆਂ ਸੀ।
ਨਾਨਕ ਠਾਂਡੇ ਚਾਹ ਹੈ ਪ੍ਰਭੂ ਦੁਆਰ।
ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਆ, ਅਸੀਂ ਤਾਂ ਉਸ ਪਰਮਾਤਮਾ ਦੇ ਦਰਬਾਰ ਦੇ ਅੱਗੇ ਖੜੇ ਹੋਣਾ ਚਾਹੁੰਦੇ ਹਾਂ। ਠਾਢੇ ਦਾ ਅਰਥ ਹੁੰਦਾ ਖੜੇ ਹੋਣਾ, ਚਾਹੇ ਦਾ ਅੰਦਰ ਦੀ ਇੱਛਾ ਪ੍ਰਭੂ ਦਵਾਰ, ਉਸ ਪਰਮਾਤਮਾ ਦੇ ਦਰ ਤੇ ਅਸੀਂ ਖੜੇ ਹੋਣਾ ਚਾਹੁੰਦੇ ਹਾਂ ਜੀ।
ਤੇਰੇ ਨਾਮ ਸੰਤੋਖੇ ਕਿਰਪਾ ਕਿਰਪਾ ਧਾਰ।
ਹੇ ਵਾਹਿਗੁਰੂ ਜੀ, ਸਾਡੇ ਅੰਦਰ ਜੋ ਵਿਕਾਰਾਂ ਦੇ ਵੱਲੋਂ ਸੰਤੋਖ ਆਇਆ ਨਾ, ਜੋ ਅਸੀਂ ਸੰਤੋਖ ਦੇ ਨਾਲ ਜਿਉਂਦੇ ਹਾਂ, ਇਹ ਤੇਰੀ ਕਿਰਪਾ ਹੈ ਤੇ ਤੂੰ ਕਿਰਪਾ ਕੀਤੀ ਹੈ ਤੇ ਇਹ ਸਬਰ ਸੰਤੋਖ ਜਿਹੜਾ ਇਹ ਸਾਨੂੰ ਬਖਸ਼ਿਆ ਹੈ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਦਾ ਇਹ ਪਾਵਨ।